ਸੋਸ਼ਲ ਮੀਡੀਆ ਤੇ ਤਿਰਲੋਕਪੁਰਾ ਕਪੂਰਥਲਾ ਤੋਂ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ ਤਿਰਲੋਕਪੁਰਾ ਦੇ ਵਿੱਚ ਰਹਿਣ ਵਾਲਾ ਇੱਕ ਗਰੀਬ ਪਰਿਵਾਰ, ਜੋ ਕਿ ਟੀਨ ਦੀਆਂ ਛੱਤ ਦੇ ਹੇਠਾਂ ਰਹਿ ਰਿਹਾ ਸੀ ਅਤੇ ਉਹ ਪਰਿਵਾਰ ਬਹੁਤ ਹੀ ਗਰਮੀ ਦੇ ਨਾਲ ਪੱਖੀਆਂ ਦੇ ਨਾਲ ਆਪਣੀ ਜ਼ਿੰਦਗੀ ਬਤੀਤ ਕਰ ਰਿਹਾ ਹੈ। ਇੰਨਾ ਹੀ ਨਹੀਂ, ਰਾਤ ਨੂੰ ਮੱਖੀਆਂ ਮੱਛਰਾਂ ਤੋਂ ਬਚਣ ਲਈ ਉਹਨਾਂ ਦੇ ਵੱਲੋਂ ਅੰਡਿਆਂ ਦੀਆਂ ਟਰੇਆਂ ਨੂੰ ਅੱਗ ਲਗਾ ਕੇ ਆਪਣਾ ਗੁਜ਼ਾਰਾ ਕੀਤਾ ਜਾ ਰਿਹਾ ਸੀ ਅਤੇ ਬਿਜਲੀ ਬੋਰਡ ਤੇ ਪੰਜਾਬ ਸਰਕਾਰ ਤੋਂ ਹੁਣ ਉਹਨਾਂ ਨੇ ਮੰਗ ਕੀਤੀ ਹੈ ਕਿ ਉਹਨਾਂ ਦੇ ਘਰ ਦਾ ਬਿਜਲੀ ਵਾਲਾ ਮੀਟਰ ਲਗਾਇਆ ਜਾਵੇ। ਇਸ ਸਬੰਧ ਦੇ ਵਿੱਚ ਜਦੋਂ ਵਾਇਰਲ ਵੀਡੀਓ ਵੇਖ ਕੇ ਸਾਡੀ ਟੀਮ ਉਹਨਾਂ ਦੇ ਘਰ ਪਹੁੰਚੀ ਤਾਂ ਪੀੜਤ ਬਲਜਿੰਦਰ ਸਿੰਘ ਅਤੇ ਉਸਦੇ ਪਰਿਵਾਰ ਨੇ ਦੱਸਿਆ ਕਿ ਉਹ ਕਾਫੀ ਲੰਮੇ ਸਮੇਂ ਤੋਂ ਕਪੂਰਥਲਾ ਤਰਲੋਕਪੁਰਾ ਵਿੱਚ ਰਹਿ ਰਹੇ ਸਨ, ਪਰ ਮੁਹੱਲੇ ਦੇ ਕੁਝ ਸ਼ਾਹੂਕਾਰ ਲੋਕਾਂ ਨੇ ਉਸਦੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਖਾਤਰ ਝੂਠੀਆਂ ਸ਼ਿਕਾਇਤਾਂ ਕਰਕੇ ਉਸ ਦਾ ਮੀਟਰ ਉਤਰਵਾ ਦਿੱਤਾ, ਜਿਸ ਕਾਰਨ ਉਹ ਨਰਕ ਭਰੀ ਜ਼ਿੰਦਗੀ ਜੀ ਰਹੇ ਹਨ। ਹੁਣ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਮੰਗ ਕੀਤੀ ਹੈ ਕਿ ਉਹਨਾਂ ਦਾ ਮੀਟਰ ਜਲਦੀ ਲਗਾਇਆ ਜਾਵੇ।
ਹੈਲੋ, ਹਾਂਜੀ ਸਰ। ਆਹ ਦੇਖੋ ਜੀ, ਪੰਜਾਬ ਸਰਕਾਰ ਦੀ ਜੋ ਨੀਤੀਆਂ ਜੋ ਇਹ ਕਰ ਰਹੀ ਆ। ਅੱਜ ਇੱਕ ਪਿੰਡ ਤਲੋਕਪੁਰ ਦਾ ਪਰਿਵਾਰ ਇਹੋ ਜਿਹਾ ਬੈਠਾ ਭਗਵੰਤ ਮਾਨ ਦੀ ਸਰਕਾਰ ਦੇ ਥੱਲੇ, ਔਰ ਰਾਣਾ ਜੀ ਇੱਥੋਂ ਦੇ ਐਮਐਲਏ ਨੇ। ਇੱਕ ਗਰੀਬ ਪਰਿਵਾਰ ਬੈਠਾ ਬਿਨਾਂ ਕਨੈਕਸ਼ਨ ਤੋਂ। ਕੁਛ ਪਿੰਡ ਦੇ ਬੰਦਿਆਂ ਨੇ, ਕਹਿਣ ਦੇ ਲੋਕਾਂ ਨੇ, ਇਹਦੀ ਕਹਿਣ ਦੇ ਨਹਿਰ ਦੇ ਉੱਤੇ ਇਹਦਾ ਕਨੈਕਸ਼ਨ ਵੀ ਕਟਾਤਾ ਘਰ ਦੇ ਵਿੱਚੋਂ। ਉਹਦਾ ਪਰਿਵਾਰ ਦੇਖੋ, ਉਹਦਾ ਕਮੇਟੀ ਘਰ ਦਾ ਨੰਬਰ ਲੱਗਾ ਹੋਇਆ। ਆਹ ਦੇਖੋ, ਸਾਰਾ ਪਿੰਡ ਬੈਠਾ, ਜਿਹੜੇ ਏਸੀ ਲਾ ਕੇ ਬੈਠੇ ਨੇ, ਆਪਣੇ ਘਰਾਂ ਦੇ ਕਨੈਕਸ਼ਨ ਪਾ ਕੇ ਬੈਠੇ ਨੇ। ਆਹ ਦੇਖੋ, ਇੱਕ ਗਰੀਬ ਘਰ, ਉਹਦੇ ਬੱਚੇ, ਉਹਦਾ ਪਰਿਵਾਰ ਪੂਰਾ ਆਹ ਪੱਖੇ ਥੱਲੇ। ਪਿੰਡ ਦੇ ਕੁਝ ਪਤਵੰਤੇ ਸੱਜਣ ਜਿਨ੍ਹਾਂ ਨੇ ਮਿਲੀ ਭੁਗਤ ਦੀ ਸਰਕਾਰ ਦੇ ਨਾਲ ਸਾਰਾ ਕੰਮ ਕਰਕੇ ਉਹਦੇ ਘਰ ਦਾ ਕਨੈਕਸ਼ਨ ਕਟਾਇਆ, ਔਰ ਉਹਦੇ ਘਰ ਦੇ ਕੁਝ ਲੋਕੀ ਕਹਿੰਦੇ ਵੀ ਇਹਦੇ ਵਿੱਚੋਂ ਸਾਨੂੰ ਜਿਹੜੀ ਜਗ੍ਹਾ ਦੇ ਉੱਤੇ ਕਬਜ਼ਾ ਕੀਤਾ, ਇਹ 'ਚੋਂ ਤੈਨੂੰ 3-4 ਸਾਲ ਦੀ ਸਾਨੂੰ ਗਲੀ ਦਿੱਤੀ ਜਾਵੇ, ਔਰ ਕੁਛ ਲੋਕ ਇਹ ਕਹਿ ਰਹੇ ਨੇ ਸਾਨੂੰ ਅੱਧੀ ਜਗ੍ਹਾ ਛੱਡ ਦਿੱਤੀ ਜਾਵੇ, ਜਦ ਕਿ ਇਸ ਬੰਦੇ ਦਾ 14-15 ਸਾਲ ਦਾ ਕਬਜ਼ਾ, ਔਰ ਉਹ ਬੱਚਾ, ਉਹਦਾ ਪਰਿਵਾਰ, ਉਹਦੀਆਂ ਦੋ ਤਿੰਨ ਛੋਟੀਆਂ ਗੁੱਡੀਆਂ, ਇੱਕ ਬੱਚਾ, ਉਹ ਕਿਸੇ ਦੇ ਪਰਿਵਾਰ ਦੇ ਵਿੱਚ ਘਰ ਦੇ ਵਿੱਚ ਰਹਿ ਰਿਹਾ। ਆਹ ਦੇਖੋ ਕਿੱਦਾਂ ਰਹਿ ਰਿਹਾ, ਆਂਡਿਆਂ ਦੀਆਂ ਟਰੇਆਂ ਲੈ ਲੈ ਕੇ ਬਾਲ ਕੇ ਰਹਿ ਰਿਹਾ। ਔਰ ਇੱਥੋਂ ਦੇ ਪਿੰਡ ਦੇ ਸੋਹਣ ਲਾਲ ਜੀ, ਹੋਰ ਦੋ ਤਿੰਨ ਬੰਦੇ, ਸੁਖਦੇਵ ਸਿੰਘ ਜੀ, ਗੋਗੀ, ਉਹਦੀਆਂ ਦੋ ਕੁੜੀਆਂ ਸ਼ਰਮ ਕਹਿ ਰਹੀਆਂ ਕਹੀਂ ਪਰ ਕਬਜ਼ਾ ਕਰਕੇ ਜਾਂ ਸਾਨੂੰ ਮਕਾਨ ਦੇ ਦੇ, ਅਸੀਂ ਤੇਰੀ ਜਗ੍ਹਾ ਦੇ ਉੱਤੇ ਨਜਾਇਜ਼ ਕਬਜ਼ਾ ਕਰਨਾ। ਇਹ ਬੰਦਾ ਗਰੀਬ ਪਰਿਵਾਰ ਕਿੱਥੇ ਜਾਵੇ, ਜਦ ਕਿ ਉਹਦੇ ਪਰਿਵਾਰ ਨੇ ਸਾਰਾ ਕੁਝ ਕੀਤਾ ਹੋਇਆ, ਇਹ ਨਹਿਰ ਦੇ ਉੱਤੇ ਕਬਜ਼ਾ ਕੀਤਾ ਹੋਇਆ।
ਇਹਦਾ ਗਰੀਬ ਵਿਚਾਰੇ ਦਾ ਕਨੈਕਸ਼ਨ ਕਟਾਇਆ ਬਿਜਲੀ ਘਰ ਦਾ, ਜਾਂ ਤਾਂ ਸਾਰਿਆਂ ਦੇ ਕੱਟੇ ਜਾਣ ਤੇ ਜਾਂ ਫਿਰ ਇਹਦਾ ਵੀ ਕਨੈਕਸ਼ਨ ਜੋੜਿਆ ਜਾਵੇ।
ਮੈਂ ਤੇ ਮੇਰਾ ਪਰਿਵਾਰ, ਆਹ ਦੇਖੋ ਛੋਟੇ ਛੋਟੇ।
ਇਹ ਅਗਰ ਇਹਦੇ ਪਰਿਵਾਰ ਨੂੰ ਕੁਝ ਹੋ ਗਿਆ ਤਾਂ ਆਹ ਜਿਹੜੇ ਬੰਦੇ ਆ ਜਿਨ੍ਹਾਂ ਦੇ ਮੈਂ ਨਾਂ ਲਏ ਆ, ਸੋਹਣ ਲਾਲ, ਸੁਖਦੇਵ ਸਿੰਘ ਗੋਗੀ, ਉਹਦੀਆਂ ਲੜਕੀਆਂ ਦੋ, ਕਿਰਨੀ, ਅੰਜੂ, ਇਹ ਸਾਰੇ ਜ਼ਿੰਮੇਵਾਰ ਹੋਣਗੇ, ਵਗੈਰਾ ਵੀ ਹੋਣ।
ਅੰਜੂ,
ਔਰ ਇਸ ਪਿੰਡ ਦੇ ਲੋਕਾਂ ਨੂੰ, ਇਸ ਘਰ ਦੇ, ਇਸ ਵਾਰਡ ਦੇ ਐਮਸੀ ਵੀਰਾ ਲਾਲ ਜੀ, ਉਹਨਾਂ ਦੀ ਵਾਈਫ ਜਿਹੜੀ ਆ, ਉਹਨਾਂ ਨੂੰ ਕੋਈ ਸ਼ਰਮ ਨਹੀਂ ਆ ਰਹੀ ਵੀ ਇਹ ਤੁਹਾਡੇ ਵਾਰਡ ਦਾ ਬੰਦਾ, ਇਹ ਬੰਦੇ ਕਿੰਨਾ ਦੇ ਕੀ ਕਰ ਰਹੇ ਆ, ਇਹ ਗਰੀਬ ਪਰਿਵਾਰ ਦੇ ਨਾਲ ਕੀ ਹੋ ਰਿਹਾ?
ਹੈ ਤੇ ਇਨਸਾਨ ਹੀ ਆ, ਇਹਨਾਂ 'ਚ ਇਨਸਾਨੀਅਤ।
ਅਗਰ ਇਸ ਇਨਸਾਨ ਦੇ ਨਾਲ ਕੁਝ ਹੋ ਜਾਂਦਾ ਤੇ ਇਹ ਪਰਿਵਾਰ ਦੇ ਨਾਲ ਕਿਤੇ ਵੀ ਇਹ ਧੱਕਾ ਕਰ ਸਕਦੇ। ਇਹ ਮੀਡੀਆ ਵੀ ਚੁੱਪ ਬੈਠੀ, ਪ੍ਰਸ਼ਾਸਨ ਚੁੱਪ ਬੈਠਾ, ਬਿਜਲੀ ਬੋਰਡ ਕਹਿ ਰਿਹਾ, ਨਹਿਰੀ ਮਹਿਕਮਾ, ਨਹਿਰੀ ਮਹਿਕਮਾ ਕਹਿ ਰਿਹਾ, ਬਿਜਲੀ ਬੋਰਡ ਕਹਿ ਰਿਹਾ, ਉਹ ਕਹਿ ਰਿਹਾ ਪੰਜਾਬ ਸਰਕਾਰ, ਇਹ ਪਰਿਵਾਰ ਕਿੱਥੇ ਨੂੰ ਜਾਵੇ? ਮੈਂ ਗੱਲਾਂ ਪ੍ਰਸ਼ਾਸਨ ਦੇ ਕੋਲੋਂ ਪੁੱਛਣੀਆਂ ਚਾਹੁੰਦਾ, ਪ੍ਰਸ਼ਾਸਨ ਕੀ ਕਰ ਰਿਹਾ ਇਸ ਬਾਰੇ? ਇਹਦੇ ਬਾਰੇ ਭਗਵੰਤ ਮਾਨ ਜੀ, ਤੁਹਾਨੂੰ ਵੀ ਕਾਪੀ ਭੇਜੀ ਜਾਊਗੀ, ਡੀਜੀਪੀ ਸਾਹਿਬ ਨੂੰ ਭੇਜੀ ਆ, ਡੀਸੀ ਸਾਹਿਬ ਨੂੰ ਭੇਜੀ, ਨਹਿਰੀ ਮਹਿਕਮੇ ਨੂੰ ਭੇਜੀ ਜਾਊਗੀ। ਬਾਕੀ ਸਾਰੇ ਆਏ ਦਿਨ ਇਹਦੇ ਉੱਤੇ, ਇਹਦੇ ਬੱਚਿਆਂ ਨੂੰ, ਇਹਦੇ ਪਰਿਵਾਰ ਨੂੰ ਨਜਾਇਜ਼ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਅਗਰ ਇਹਦੇ ਨਾਲ ਕੁਝ ਹੋ ਜਾਂਦਾ, ਹੋ ਗਿਆ ਜਾਂ ਹੋ ਰਿਹਾ, ਆਏ ਦਿਨ ਨਜਾਇਜ਼ ਧਮਕੀਆਂ ਦੇ ਕੇ ਆਹ ਕੰਮ ਕਰ ਰਹੇ ਇਹਦੇ ਪਰਿਵਾਰ ਦੇ ਨਾਲ, ਇਹਦਾ ਪ੍ਰਸ਼ਾਸਨ ਜ਼ਿੰਮੇਵਾਰ ਹੋ ਗਿਆ, ਪੁਲਿਸ ਮਹਿਕਮਾ ਹੋਊਗੀ, ਪੰਜਾਬ ਸਰਕਾਰ ਹੋਊਗੀ, ਭਗਵੰਤ ਮਾਨ ਹੋਊਗੀ। ਜਿਹੜੇ ਰਾਣਾ ਜੀ ਆ, ਰਾਣਾ ਜੀ ਕੁਛ ਨਹੀਂ ਐਮਐਲਏ ਕਰ ਸਕ ਰਹੇ, ਇਸ ਵਾਰਡ ਦੇ ਜਿਹੜੇ ਐਮਸੀ ਸਾਹਿਬ ਨੇ ਉਹ ਵੀ ਕੁਛ ਨਹੀਂ ਕਰ ਰਹੇ।
ਸਾਰੇ ਮਿਲੇ ਪਏ ਆ ਜੀ।
ਸਾਰੀ ਮਿਲੀ ਭੁਗਤ ਦੇ ਨਾਲ ਇਹਦੇ ਉੱਤੇ, ਮਕਾਨ ਦੇ ਉੱਤੇ ਸਾਰੇ ਕਬਜ਼ਾ ਕਰਨ ਨੂੰ ਬੈਠੇ। ਅਸੀਂ ਤੁਹਾਡੇ ਤੋਂ ਇਨਸਾਫ ਦੀ ਮੰਗ ਚਾਹੁੰਦੇ। ਇਹਦੇ ਪਰਿਵਾਰ ਦੇ ਨਿੱਕੇ ਨਿੱਕੇ ਬੱਚੇ ਆ, ਇਹਦੇ ਪਰਿਵਾਰ ਦਾ ਦੇਖਿਆ ਜਾਵੇ ਆ ਕੀ ਕੁਛ ਹੋ ਰਿਹਾ। ਆਹ ਦੇਖੋ ਜੀ, 14, 15, 16 ਸਾਲ ਤੋਂ ਇਹਦਾ ਕਬਜ਼ਾ, ਸਾਰਾ ਕੁਝ ਮਕਾਨ ਬਣਾਇਆ ਹੋਇਆ।
ਮੇਰੇ ਪਰਿਵਾਰ ਨੂੰ ਕੋਈ ਹਵੀ ਨਵੀ ਹੁੰਦੀ।
ਇੱਕ ਮਿੰਟ ਦੇਖਣ, ਆਹ ਦੇਖੋ, ਇੱਕ ਬੰਦਾ ਬਿਨਾਂ ਬਿਜਲੀ ਤੋਂ ਆਂਡਿਆਂ ਦੀਆਂ ਟਰੇਆਂ ਬਾਲ ਬਾਲ ਕੇ, ਉਹਦੀਆਂ ਨਾਲ ਦੋ ਨਿਆਣੀਆਂ ਬੱਚੀਆਂ, ਉਹਦਾ ਨਿਆਣਾ ਬੱਚਾ ਕਿੱਥੇ ਰਹਿ ਰਿਹਾ?
ਆਂਡਿਆਂ ਦੀਆਂ ਟਰੇਆਂ ਬਾਲ ਬਾਲ,
ਬੇਟਾ, ਇਹਨੂੰ ਮੂੰਹ ਕਰਿਓ।
ਇਹਨਾਂ ਦੇ ਵਿੱਚ ਇਨਸਾਨੀਅਤ ਹੈ ਨਹੀਂ।
ਇਸ ਪਰਿਵਾਰ ਦੇ ਇਸ
ਇਹਨਾਂ ਦੇ ਵਿੱਚ ਇਨਸਾਨੀਅਤ ਹੈ ਨਹੀਂ, ਇਨਸਾਨੀਅਤ ਖਤਮ ਹੋ ਗਈ। ਇਹ ਤਿੰਨ ਘਰ ਕਹਿੰਦੇ ਆ ਵੀ ਅਸੀਂ ਤੇਰੇ ਘਰ ਦੇ ਉੱਤੇ ਕਬਜ਼ਾ ਕਰਨਾ। ਹਾਂ। ਸੋਹਣ ਲਾਲ, ਸੁਖਦੇਵ ਸਿੰਘ ਸੇਬੀ, ਗੋਗੀ ਵਾਈਫ ਆਫ ਕਾਲਾ।
ਹਾਂ।
ਇਹ ਮੈਨੂੰ ਕਹਿੰਦੇ ਤੂੰ ਆਪਣਾ ਥਾਂ ਇੱਥੋਂ ਖਾਲੀ ਕਰ, ਜੇ ਨਾ ਖਾਲੀ ਕੀਤਾ ਅਸੀਂ ਤੈਨੂੰ ਜਾਨੋਂ ਮਾਰ ਦੇਣਾ, ਤੇਰੇ ਬੱਚਿਆਂ ਨੂੰ ਮਾਰ ਦੇਣਾ। ਅਸੀਂ ਇਹ ਥਾਂ ਸਾਂਭਣਾ ਆ, ਕਿਸੇ ਵੀ ਕੀਮਤ ਤੇ ਸਾਂਭਣਾ ਆ।
ਬਿਲਕੁਲ ਸਹੀ
ਤੇ ਮੈਂ ਪੰਜਾਬ ਸਰਕਾਰ ਨੂੰ ਇਹ ਮੰਗ ਕਰਦਾ ਆ ਵੀ ਜੇ ਇੱਥੇ ਸਾਰਿਆਂ ਦੇ ਮੀਟਰ ਲੱਗੇ, ਆਪ ਇਹ ਸਾਰੇ ਇੱਥੇ ਕਬਜ਼ੇ ਤੇ ਬੈਠੇ ਆ, 1500-1600 ਘਰ ਬੈਠਾ।
ਬਿਲਕੁਲ, ਬਿਲਕੁਲ।
ਜਿਨ੍ਹਾਂ ਦੇ ਸਾਰਿਆਂ ਦੇ ਮੀਟਰ ਲੱਗੇ, ਜੇ ਮੇਰਾ ਮੀਟਰ ਇਹਨਾਂ ਨੇ ਲਵਾਇਆ ਜਾਂ ਇਹਨਾਂ ਦੇ ਵੀ ਲਾਹੇ ਜਾਣ, ਮੇਰੇ ਵੱਲੋਂ ਬੁਲਡੋਜ਼ਰ ਫੇਰ ਦਿਓ ਸਾਰਿਆਂ ਦੇ।
ਬਿਲਕੁਲ ਸਹੀ ਹੈ।
ਮੈਨੂੰ ਕੋਈ ਟੈਨਸ਼ਨ ਨਹੀਂ, ਕੋਈ ਨਹੀਂ ਮੈਂ।
ਲਓ ਜੀ, ਇਸ ਪਰਿਵਾਰ ਦੀ ਇਹ ਮੰਗ ਆ ਵੀ ਜਾਂ ਤਾਂ ਨਹਿਰ ਦੇ ਉੱਤੇ ਜਿਹੜੇ ਬੈਠੇ ਆ, ਸਾਰਿਆਂ ਦੇ ਕਬਜ਼ੇ ਹਟਾਏ ਜਾਣ, ਸਾਰਿਆਂ ਦੇ ਬਿਜਲੀ ਦੇ ਕਨੈਕਸ਼ਨ ਕੱਟੇ ਜਾਣ।
ਸਾਰਿਆਂ ਦੇ ਬੁਲਡੋਜ਼ਰ ਫੇਰ ਦਿਓ, ਜਾਂ ਮੇਰੇ